ਬਠਿੰਡਾ ਦੀ ਅਮਨ ਸ਼ਾਂਤੀ ਨੂੰ ਦੇਖਦੇ ਹੋਏ ਬਠਿੰਡਾ ਪੁਲਿਸ ਵੱਲੋਂ 6 ਜਗ੍ਹਾ ਤੇ ਲਗਾਇਆ ਗਿਆ ਨਾਕਾ। ਇਸ ਬਾਰੇ ਗੱਲਬਾਤ ਕਰਦੇ ਹੋਏ ਡੀਐਸਪੀ ਸੰਦੀਪ ਭਾਟੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪੰਜਾਬ ਦੀ ਅਮਨ ਸ਼ਾਂਤੀ ਅਤੇ ਨਸ਼ਾ ਤਸਕਰਾਂ ਨੂੰ ਰੋਕਣ ਲਈ ਵੱਖ-ਵੱਖ ਚੌਂਕਾਂ ਦੇ ਵਿੱਚ ਨਾਕੇਬੰਦੀ ਕੀਤੀ ਗਈ ਹੈ। ਇਸ ਨਾਕੇਬੰਦੀ ਦੇ ਵਿੱਚ ਟੂ ਵੀਲਰ ਅਤੇ ਫੋਰ ਵੀਲਰ ਨੇ, ਉਹਨਾਂ ਨੂੰ ਵੀ ਚੈੱਕ ਕੀਤਾ ਜਾ ਰਿਹਾ ਹੈ ਤੇ ਆਟੋ ਜਿਹੜੇ ਚਾਲਕ ਨੇ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ, ਉਹਨਾਂ ਦੀ ਵੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਵੱਲੋਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਰੱਖਣ ਦੇ ਲਈ ਲਗਾਤਾਰ ਜਿਹੜੀ ਚੈਕਿੰਗ ਮੁਹਿੰਮ ਹੈ ਉਹ ਚਲਾਈ ਜਾ ਰਹੀ ਹੈ ਤੇ ਬਠਿੰਡਾ ਦੇ ਵਿੱਚ ਲਗਾਤਾਰ ਚੈਕਿੰਗ ਕੀਤੀ ਗਈ ਹੈ। 6 ਜਗ੍ਹਾ ਤੇ ਚੈਕਿੰਗ ਕੀਤੀ ਗਈ ਹੈ ਤੇ ਛੇਓ ਜਗ੍ਹਾ ਦੇ ਵਿੱਚ ਆਉਣ ਜਾਣ ਵਾਲੇ ਵਹੀਕਲਾਂ ਦੀ ਪੂਰੀ ਜਾਣਕਾਰੀ ਲਿੱਤੀ ਗਈ ਅਤੇ ਉਹਨਾਂ ਤੇ ਜਿਹੜੇ ਤੁਰੰਤ ਐਕਸ਼ਨ ਵੀ ਲਿੱਤਾ ਗਿਆ ਹੈ, ਜਿਨ੍ਹਾਂ ਕੋਲ ਕਾਗਜ਼ ਨਹੀਂ ਪੂਰੇ।
ਅੱਜ ਜ਼ਿਲ੍ਹਾ ਬਠਿੰਡਾ ਅੰਦਰ ਸ਼੍ਰੀਮਤੀ ਅਮਨੀਤ ਕੌਂਦਲ ਆਈਪੀਐਸ ਐਸ ਬਠਿੰਡਾ ਦੀ ਰਹਿਨੁਮਾਈ ਹੇਠ ਤੇ ਸ਼੍ਰੀ ਨਰਿੰਦਰ ਸਿੰਘ ਐਸਪੀ ਸਿਟੀ ਦੀ ਨਿਗਰਾਨੀ ਹੇਠ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਲਈ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਜਿਸ ਵਿੱਚ ਪੂਰੇ ਸ਼ਹਿਰ ਵਿੱਚ ਨਾਕਾਬੰਦੀ ਕੀਤੀ ਹੋਈ ਹੈ, ਜਿਸ ਵਿੱਚ ਕਰੀਬ 200 ਦੇ ਕਰੀਬ ਮੁਲਾਜ਼ਮ ਲੱਗੇ ਹੋਏ ਹੈ, ਪੀਸੀਆਰ ਤੇ ਟ੍ਰੈਫਿਕ ਵੱਖਰੀ ਲੱਗੀ ਹੋਈ ਹੈ, ਜਿਸ ਵਿੱਚ ਅਸੀਂ ਟੂ ਵੀਲਰ ਤੇ ਫੋਰ ਵੀਲਰ ਵਹੀਕਲ ਚੈੱਕ ਕਰ ਰਹੇ ਹਾਂ ਜੀ।
ਕਾਰਨ ਕੀ ਹੈ ਨਾਕੇ ਲਿਆਉਣ ਦਾ ਇੰਨੇ?
ਇਹ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਲਈ ਸਪੈਸ਼ਲ ਚੈੱਕ ਕਰ ਰਹੀ ਜੀ।
ਤੇ ਨਸ਼ਾ ਤਸਕਰਾਂ
ਇਹਦੇ ਵਿੱਚ ਖਾਸ ਕਰਕੇ ਜਿੰਨਾ ਚ ਮਤਲਬ ਮੋਟਰਸਾਈਕਲ ਜਿਹੜੇ ਡਰਾਈਵ ਕਰ ਰਹੇ ਆ, ਮੂੰਹ ਬੰਨੇ ਹੋਏ, ਜਾਂ ਕੋਈ ਟ੍ਰਿਪਲ ਰਾਈਡਿੰਗ ਕਰ ਰਿਹਾ ਜਾਂ ਕੋਈ ਟ੍ਰੈਫਿਕ ਨਿਯਮਾਂ ਨੂੰ ਉਲੰਘਣਾ ਕਰਦਾ, ਉਹਦੇ ਵਾਸਤੇ ਚੈੱਕ ਚੱਲਦੀ।
ਪਿਛਲੇ ਦਿਨੀ ਅਮਰੀਕ ਸਿੰਘ ਰੋਡ ਤੇ ਇੱਕ ਵੱਡੀ ਲੁੱਟ ਹੋਈ ਸੀ, ਉਸ ਦੇ ਵਿੱਚ ਕੁਝ ਹੱਦ ਤੱਕ ਕਾਬੂ ਲੱਗਾ ਜੀ?
ਇਹ ਸਾਡਾ ਚੱਲ ਰਿਹਾ ਜੀ, ਉਹਦੇ ਬਾਰੇ ਜਲਦੀ ਦੱਸਾਂਗੇ।
ਜ਼ਿਲ੍ਹੇ 'ਚ ਪੂਰੇ ਨਾਕਾਬੰਦੀ ਕੀਤੀ ਕਿ ਸ਼ਹਿਰ?
ਪੂਰੇ ਜ਼ਿਲ੍ਹੇ 'ਚ ਵੀ ਹੋਈ ਹੋਈ ਹੈ ਤੇ ਸ਼ਹਿਰ 'ਚ ਨਾਕਾਬੰਦੀ ਕੀਤੀ ਹੋਈ।
ਕਿੰਨੇ ਕੁ ਲੈ ਕੀਤੀ ਹੈ?
ਸ਼ਹਿਰ 'ਚ 6 ਜਗ੍ਹਾ ਤੇ ਵੱਖ ਵੱਖ ਨਾਕਾਬੰਦੀ ਕੀਤੀ ਹੋਈ।
ਕਿੰਨੇ ਮੁਲਾਜ਼ਮ ਤੈਨਾਤ ਕੀਤੇ ਗਏ ਸਰ?
200 ਦੇ ਕਰੀਬ ਸਾਡੇ ਮੁਲਾਜ਼ਮ ਜਿਹੜੇ ਉਹ ਲੱਗੇ ਹੋਏ ਆ, ਬਾਕੀ ਪੀਸੀਆਰ ਟ੍ਰੈਫਿਕ ਵੱਖਰੀ ਲੱਗੀ ਹੋਈ ਹੈ ਜੀ।
ਪਿਛਲੇ ਦਿਨ ਨਸ਼ਾ ਵੀ ਵੱਡੀ ਪੱਧਰ ਤੇ ਫੜਿਆ ਗਿਆ, ਉਸ ਨੂੰ ਲੈ ਕੇ ਵੀ ਸਤਰਕਤਾ ਵਰਤੀ ਜਾ ਰਹੀ ਹੈ?
ਹਾਂਜੀ, ਉਸੇ ਕਰਕੇ, ਨਸ਼ੇ ਕਰਕੇ ਵੀ ਜਿਹੜਾ ਹੋ ਰਿਹਾ ਤੇ ਬਾਕੀ ਜਿਹੜਾ ਟ੍ਰੈਫਿਕ ਨੂੰ ਉਲੰਘਣਾ ਕਰਦਾ ਜਾਂ ਕੋਈ ਅਮਨ ਸਥਿਤੀ ਨੂੰ ਭੰਗ ਕਰਦਾ, ਉਸ ਵਾਸਤੇ ਕੀਤੀ ਹੋਈ।